ਹੁਣ ਅਸੀਂ ਲਾਸਟ ਵਿੱਚ ਉਸ ਜਗ੍ਹਾ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਥੇ ਚਮਕੀਲਾ, ਅਮਰਜੋਤ ਤੇ ਨਾਲ ਉਹਨਾਂ ਦੇ ਜਿਹੜੇ ਦੋ ਸਾਥੀ ਸੀਗੇ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਉਸ ਮੋੜ ਦੇ ਉੱਪਰ ਉੱਥੇ ਲੈ ਕੇ ਚੱਲਦੇ ਹਾਂ। ਤੇ ਇਸ ਫਿਲਮ ਦੇ ਵਿੱਚ ਵੀ ਪਿੰਡ ਵਾਲਿਆਂ ਦਾ ਦੱਸਣਾ ਜਾਂ ਫਿਲਮ ਦੇ ਵਿੱਚ ਦਿਲਜੀਤ ਦੋਸਾਂਝ ਨੇ ਵੀ ਆਪਣੀ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਸੇਮ ਸੀਨ ਉੱਥੇ ਹੀ ਫਿਲਮਾਇਆ ਗਿਆ ਹੈ ਜਿੱਥੇ ਕਿ ਚਮਕੀਲੇ ਦੀ ਮੌਤ ਹੋਈ ਸੀ, ਚਮਕੀਲੇ ਨੂੰ ਜਿੱਥੇ ਮਾਰਿਆ ਗਿਆ ਸੀ। ਅਖੀਰਲੇ ਸਮੇਂ ਦੇ ਵਿੱਚ ਜਿੱਥੇ ਬੈਠ ਕੇ ਅਮਰਜੋਤ ਅਤੇ ਚਮਕੀਲਾ ਨੇ ਰੋਟੀ ਖਾਧੀ ਸੀਗੀ। ਸੋ ਪਿੰਡ ਵਾਲਿਆਂ ਦਾ ਦੱਸਣਾ ਇਹ ਹੈ ਕਿ ਅੰਦਰਲੇ ਪਾਸੇ ਉਹਨਾਂ ਦੇ ਜਿਹੜੇ ਸਾਜੀ ਬੈਠੇ ਸਨ, ਮਿਊਜ਼ੀਸ਼ੀਅਨ ਬੈਠੇ ਸਨ ਤੇ ਆਪ ਉਹ ਬਾਹਰ ਬੈਠੇ ਸਨ।
ਇਸ ਜਗ੍ਹਾ ਤੇ ਮੰਜਾ ਡਾਹਿਆ ਹੋਇਆ ਸੀ ਤੇ ਉਹਨਾਂ ਨੇ ਆਪਣੀ ਵਾਈਫ ਨੂੰ ਕਿਹਾ ਤੇ ਬੱਬੀ ਆਪਾਂ ਆਹ ਲੰਗਰ ਦਾ ਪ੍ਰਸ਼ਾਦਾ ਛਕ।
ਜਿਹੜਾ ਫਿਲਮ ਦਾ ਸੀਨ ਹੈ ਦਿਲਜੀਤ ਦੀ ਫਿਲਮ ਦਾ, ਉਹ ਵੀ ਇੱਥੇ ਫਿਲਮਾਇਆ ਗਿਆ?
ਬਿਲਕੁਲ ਜੀ, ਉਹਨਾਂ ਦਾ ਸਾਰਾ ਇੱਥੇ ਓਰੀਜਨਲ ਸ਼ਾਟ ਇੱਥੇ ਹੀ ਹੋਏ ਸਾਰੇ ਉਹਨਾਂ ਦੇ।
ਕਿਰਦਾਰ ਹੀ ਬਦਲੇ ਨੇ।
ਬਿਲਕੁਲ, ਕਿਰਦਾਰ ਹੀ ਚੇਂਜ ਕੀਤੇ, ਬਾਕੀ ਸ਼ਾਟ ਸਾਰੇ ਓਰੀਜਨਲ ਜਗ੍ਹਾ ਤੇ ਲਿਆ ਉਹਨਾਂ ਨੇ, ਜੋ ਵੀ ਇੱਥੇ ਪ੍ਰੋਪਰ ਸਾਰਾ ਹੋਇਆ ਉਸੇ ਢੰਗ ਨਾਲ ਕੀਤਾ ਸਾਰਾ। ਉਹਨਾਂ ਨੇ ਇੱਧਰੋਂ ਪਤਾ ਨਹੀਂ ਕਿਹੜੀ ਪਟਿਆਲਾ ਨਾਭਾ ਸਟੈਂਡ ਤੋਂ ਸਾਈਡ ਤੋਂ ਲੈ ਕੇ ਆਂਦੀ, ਉਹ ਜਿੱਦਾਂ ਪੁਰਾਣੇ ਟਾਈਪ ਦੀ ਆਡੀਅੰਸ ਦੇ ਉਹੋ ਜਿਹੇ ਕੱਪੜੇ, ਉਹੋ ਜਿਹਾ ਮਾਹੌਲ ਤੇ ਉਹੋ ਜਿਹਾ ਤਿਆਰ ਕੀਤਾ ਸਾਰਾ ਉਹਨਾਂ ਨੇ ਸਾਰਾ, ਮਤਲਬ ਉਹੋ ਜਿਹੀ ਸਾਰਾ ਕੋਸ਼ਿਸ਼ ਕੀਤੀ ਵੀ ਉਹੋ ਜਿਹਾ ਦਿਖਾਇਆ ਜਾਵੇ ਸਾਰਾ ਕੁਛ। ਉਹੀ 1786 ਗੱਡੀ, ਉਹੀ ਨੰਬਰ ਦੀ, ਸਾਰਾ ਕੁਛ ਉਹੀ ਰੰਗ ਦੀ ਘੁੱਗੀ ਰੰਗੀ ਕਾਰ ਉਹਨਾਂ ਦੀ, ਸਾਰਾ ਉਹੀ ਸੀਗਾ, ਸਾਰਾ ਕੁਝ ਫਿਲਮਾਇਆ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਦਵਿੰਦਰ ਮੰਡ। ਸੋ ਦਿਲਜੀਤ ਦੋਸਾਂਝ ਦੀ ਚਮਕੀਲਾ ਫਿਲਮ ਰਿਲੀਜ਼ ਹੋਣ ਵਾਲੀ ਹੈ ਤੇ ਉਸ ਤੋਂ ਪਹਿਲਾਂ ਅਸੀਂ ਪਿੰਡ ਮੈਸਮਪੁਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਚਮਕੀਲਾ ਤੇ ਅਮਰਜੋਤ ਤੇ ਉਹਨਾਂ ਦੇ ਸਾਥੀਆਂ ਨੇ ਅਖੀਰਲਾ ਅਖਾੜਾ ਲਾਇਆ ਸੀਗਾ। ਉਹਨਾਂ ਦਾ ਜਿਹੜਾ ਆਖਰੀ ਪ੍ਰੋਗਰਾਮ ਜਿੱਥੇ ਸੀਗਾ, ਉਹ ਵੀ ਜਗ੍ਹਾ ਤੁਹਾਨੂੰ ਦਿਖਾਵਾਂਗੇ, ਜਿੱਥੇ ਬੈਠ ਕੇ ਅਖਾੜੇ ਤੋਂ ਪਹਿਲਾਂ, ਸ਼ੋਅ ਤੋਂ ਪਹਿਲਾਂ ਉਹਨਾਂ ਨੇ ਰੋਟੀ ਖਾਧੀ ਸੀਗੀ, ਉਹ ਵੀ ਜਗ੍ਹਾ ਦਿਖਾਵਾਂਗੇ। ਸੋ ਮੈਸਮਪੁਰ ਪਿੰਡ ਦੇ ਵਿੱਚ ਪਹੁੰਚੇ ਤੇ ਸਭ ਤੋਂ ਪਹਿਲਾਂ ਤੁਹਾਨੂੰ ਉਹ ਬਿਲਕੁਲ ਸਾਹਮਣੇ ਉਹ ਜਗ੍ਹਾ ਦਿਖਾ ਦਿੰਦੇ ਹਾਂ, ਉਸ ਤੋਂ ਬਾਅਦ ਅੰਦਰ ਵੀ ਲੈ ਕੇ ਚੱਲਦੇ ਹਾਂ। ਉਹ ਬਿਲਕੁਲ ਸਾਹਮਣੇ ਜਗ੍ਹਾ ਤੁਸੀਂ ਦੇਖ ਸਕਦੇ ਹੋ ਜਿੱਥੇ ਅਮਰਜੋਤ ਅਤੇ ਚਮਕੀਲਾ ਨੇ ਇੱਥੇ ਬੈਠ ਕੇ ਰੋਟੀ ਖਾਧੀ ਸੀ, ਖਾਣਾ ਖਾਧਾ ਸੀ। ਤੇ ਉਸ ਤੋਂ ਬਾਅਦ ਠੀਕ ਥੋੜ੍ਹੀ ਜਿਹੀ ਵਿੱਥ ਤੇ ਦੂਸਰਾ ਘਰ ਹੈ, ਦੂਸਰੀ ਜਗ੍ਹਾ ਜਿੱਥੇ ਉਹਨਾਂ ਦਾ ਅਖਾੜਾ ਜਿਹੜਾ ਆ ਲੱਗਣਾ ਸੀ। ਇੱਥੇ ਅਖਾੜਾ ਦਾ ਜਿਹੜਾ ਪੂਰਾ ਪ੍ਰੋਗਰਾਮ ਰੈਡੀ ਸੀਗਾ, ਇੱਥੇ ਆ ਕੇ ਉਹਨਾਂ ਨੇ ਗਾਉਣਾ ਸੀਗਾ ਤੇ ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਉੱਥੇ ਵੀ ਲੈ ਕੇ ਚੱਲਾਂਗੇ। ਤੇ ਹੁਣ ਇਸ ਤੋਂ ਬਾਅਦ ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਜਿਹੜੀ ਉਹ ਜਗ੍ਹਾ ਦਿਖਾਉਂਦੇ ਹਾਂ ਜਿੱਥੇ ਚਮਕੀਲਾ ਅਤੇ ਅਮਰਜੋਤ ਅਤੇ ਉਹਨਾਂ ਦੇ ਸਾਥੀਆਂ ਨੇ, ਜਿਹੜੇ ਨਾਲ ਸਾਜੀ ਸੀਗੇ, ਜਿੰਨੇ ਵੀ ਨਾਲ ਬੰਦੇ ਸੀ, ਉਹਨਾਂ ਨੇ ਬੈਠ ਕੇ ਇਸ ਜਗ੍ਹਾ ਦੇ ਵਿੱਚ, ਜਿਹੜੀ ਤੁਸੀਂ ਜਗ੍ਹਾ ਦੇਖ ਸਕਦੇ ਹੋ, ਜਿਹੜਾ ਘਰ ਦੇਖ ਸਕਦੇ ਹੋ ਇਸ ਵੇਲੇ, ਇੱਥੇ ਬੈਠ ਕੇ ਚਮਕੀਲਾ ਅਤੇ ਅਮਰਜੋਤ ਅਤੇ ਉਹਨਾਂ ਦੇ ਸਾਥੀਆਂ ਨੇ ਬੈਠ ਕੇ ਜਿਹੜਾ ਖਾਣਾ ਖਾਧਾ ਸੀ। ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਅੰਦਰਲੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ। ਇਸ ਵਕਤ ਅਸੀਂ ਹੁਣ ਉਸ ਜਗ੍ਹਾ ਤੇ ਖੜ੍ਹੇ ਹਾਂ ਜਿੱਥੇ ਬੈਠ ਕੇ ਅਮਰ ਸਿੰਘ ਚਮਕੀਲਾ, ਅਮਰਜੋਤ ਅਤੇ ਨਾਲ ਉਹਨਾਂ ਦੇ ਜਿੰਨੇ ਵੀ ਸਾਜੀ ਸੀਗੇ, ਉਹਨਾਂ ਨੇ ਜਿੱਥੇ ਬੈਠ ਕੇ ਅਖੀਰਲੇ ਟਾਈਮ ਜਿਹੜਾ ਉਹਨਾਂ ਦਾ ਅਖੀਰਲਾ ਅਖਾੜਾ ਸੀਗਾ, ਉੱਥੇ ਬੈਠ ਕੇ ਉਸ ਤੋਂ ਪਹਿਲਾਂ ਜਿੱਥੇ ਰੋਟੀ ਖਾਧੀ ਸੀ ਉਸ ਜਗ੍ਹਾ ਤੇ ਖੜ੍ਹੇ ਹਾਂ ਤੇ ਉਹ ਪਿੱਛੇ ਬੈਕ ਸਾਈਡ ਤੇ ਘਰ, ਉਹ ਵੀ ਦਿਖਾਵਾਂਗੇ। ਪਰ ਉਸ ਤੋਂ ਪਹਿਲਾਂ ਕੁਝ ਗੱਲਾਂ ਪਿੰਡ ਦਿਆਂ ਦੇ ਨਾਲ ਕਰਾਂਗੇ। ਕੁਝ ਪਿੰਡ ਦੇ ਮੋਹਤਬਰ ਬੰਦੇ, ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ ਮੈਸਮਪੁਰ ਦੇ, ਗੱਲਾਂ ਬਾਤਾਂ ਕਰਾਂਗੇ। ਸੋ ਇਹਨਾਂ ਨੇ ਜਿਹੜਾ ਦਲਜੀਤ ਦੀ ਅਮਰ ਸਿੰਘ ਚਮਕੀਲਾ ਫਿਲਮ ਹੈ, ਜਿਹੜੀ ਸ਼ੂਟਿੰਗ ਹੋਈ ਆ, ਉਹ ਹੂਬਹੂ ਉਸੇ ਤਰ੍ਹਾਂ ਫਿਲਮਾਈ ਗਈ ਹੈ ਇੱਥੇ ਇਸ ਪਿੰਡ ਦੇ ਵਿੱਚ। ਉਸੇ ਜਗ੍ਹਾ ਤੇ ਦਲਜੀਤ ਨੂੰ ਦਿਖਾਇਆ ਗਿਆ ਹੈ ਕਿਸ ਤਰ੍ਹਾਂ ਚਮਕੀਲੇ ਨੇ ਰੋਟੀ ਖਾਧੀ ਸੀ, ਅਖੀਰਲਾ ਜਿਹੜਾ ਅਖਾੜਾ ਸੀ, ਉਸੇ ਤਰ੍ਹਾਂ ਹੂਬਹੂ ਜਿੰਨੀ ਵੀ ਸ਼ੂਟਿੰਗ ਆ ਅਖੀਰਲੇ ਵੇਲੇ ਦੀ, ਚਮਕੀਲੇ ਦੀ ਜੋ ਜੀਵਨੀ ਸੀਗੀ, ਉਸੇ ਤਰ੍ਹਾਂ ਇੱਥੇ ਫਿਲਮਾਈ ਗਈ ਹੈ। ਉਸ ਬਾਬਤ ਵੀ ਪਿੰਡ ਵਾਲਿਆਂ ਨਾਲ ਗੱਲਾਂ ਬਾਤਾਂ ਕਰਾਂਗੇ। ਸਵਾਗਤ ਕਰਦੇ ਹਾਂ ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਅਖੀਰਲੇ ਟਾਈਮ ਜਦੋਂ ਚਮਕੀਲਾ ਅੱਜ ਤੋਂ 36 ਸਾਲ ਪਹਿਲਾਂ ਇੱਥੇ ਅਖਾੜਾ ਲਾਉਣ ਆਇਆ ਸੀ, ਅਖੀਰਲਾ ਅਖਾੜਾ ਸੀ, ਉਦੋਂ ਤੁਸੀਂ ਇੱਥੇ ਮੌਜੂਦ ਸੀਗੇ?
ਬਿਲਕੁਲ ਜੀ, ਮੈਂ ਪੰਜਵੀਂ ਕਲਾਸ 'ਚ ਪੜ੍ਹਦਾ ਸੀ ਉਦੋਂ, 11 ਸਾਲ ਦੀ ਉਮਰ ਸੀ ਲਗਭਗ, ਅਤੇ ਸਾਨੂੰ ਜਦੋਂ ਪਤਾ ਲੱਗਾ ਕਿ ਚਮਕੀਲਾ ਜੀ ਅੱਜ ਸਾਡੇ ਪਿੰਡ ਆ ਰਹੇ ਆ, ਅਤੇ ਉਦੋਂ ਕਾਫੀ ਉਹਨਾਂ ਦਾ ਬੋਲਬਾਲਾ ਸੀ, ਕਾਫੀ ਨਾਮ ਸੀ ਉਹਨਾਂ ਦਾ।
ਜੀ।
ਅਤੇ ਮੈਂ ਸਕੂਲ ਤੋਂ ਛੁੱਟੀ ਕਰਕੇ ਭਾਜੀ ਆਇਆ ਸੀ, ਅਤੇ ਜਦੋਂ ਇੱਥੇ ਆਏ ਸੀ ਤਾਂ ਹਜੇ ਲੱਗੇ ਨਹੀਂ ਸੀ ਚਮਕੀਲਾ ਜੀ, ਇੱਥੇ ਅੰਦਰ ਚਾਹ ਪਾਣੀ ਦਾ ਪ੍ਰੋਗਰਾਮ ਚੱਲਦਾ ਪਿਆ ਸੀ ਅਤੇ ਅਸੀਂ ਅੰਦਰ ਚਾਹ ਪਾਣੀ ਛਕਣ ਲਈ ਅੰਦਰ ਚਲੇ ਗਏ ਸੀਗੇ।
ਜੀ।
ਅਤੇ ਉਸ ਤੋਂ ਬਾਅਦ ਇੱਕਦਮ ਰੌਲਾ ਪਿਆ ਹੈਗਾ ਅਤੇ ਚਮਕੀਲਾ ਜੀ ਆ ਗਿਆ ਬਾਹਰ, ਅਤੇ ਅਸੀਂ ਵੀ ਬਾਹਰ ਨੂੰ ਦੌੜਨ ਲੱਗੇ ਸੀ ਅਤੇ ਬਾਅਦ 'ਚ ਇਹ ਭਾਣਾ ਵਾਪਰ ਗਿਆ ਅਤੇ ਉਹਨਾਂ 'ਤੇ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਸੀਗੀਆਂ, ਅਤੇ ਫਿਰ ਸਾਰਿਆਂ 'ਚ ਭਗਦੜ ਮੱਚ ਗਈ ਸੀ ਅਤੇ ਲੋਕ ਭੱਜਣ ਨੂੰ ਰਾਹ ਕਿਸੇ ਨੂੰ ਮਿਲਿਆ ਨਹੀਂ, ਕੋਈ ਕਿਸੇ ਪਾਸੇ ਭੱਜਿਆ, ਕਿਸੇ ਮੈਂ ਵੀ ਉੱਥੇ ਕੀ ਬੈਠ ਗਿਆ ਸੀ ਲਗਭਗ ਕੋਠੇ 'ਤੇ ਜਗ੍ਹਾ ਮਿਲ ਗਈ ਥੋੜ੍ਹੀ ਜਿਹੀ, ਅਤੇ ਕਾਫੀ ਲੋਕਾਂ ਦੇ ਸੱਟਾਂ ਵੀ ਵੱਜੀਆਂ, ਕਾਫੀ ਲੋਕ ਡਿੱਗੇ ਵੀ ਭੱਜਦੇ ਨੱਠਦੇ, ਅਤੇ ਯਾਨੀ ਕਿ ਬਹੁਤ ਡਰ ਸੀ, ਸਹਿਮ ਦਾ ਸੀ ਮਾਹੌਲ ਸਾਰਾ, ਸਾਰੇ ਲੋਕ ਆਲੇ ਦੁਆਲੇ ਭੱਜ ਗਏ ਸੀਗੇ ਜੀ।
ਹੂੰ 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 ਸਾਰੀ ਵਾਰਦਾਤ ਤੁਸੀਂ ਆਪਣੇ ਅੱਖੀਂ ਦੇਖੀ ਸੀ?
ਬਿਲਕੁਲ ਅੱਖੀਂ ਦੇਖਿਆ ਹੋਇਆ ਜੀ, ਅਤੇ ਲੋਥਾਂ ਵੀ ਪਈਆਂ ਉੱਥੇ ਦੇਖੀਆਂ ਜਦੋਂ ਜਾਂਦੇ ਹੋਏ ਦੇਖੀਆਂ ਸੀ।
ਜੀ ਜੀ। ਤੇ ਹੁਣ ਇਸ ਤੋਂ ਬਾਅਦ ਹੋਰ ਗੱਲਬਾਤ ਵੀ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਚੱਲਦੇ ਹਾਂ, ਉਸ ਉੱਪਰ ਕੋਠੇ ਤੇ ਲੈ ਕੇ, ਚੁਬਾਰੇ ਤੇ ਲੈ ਕੇ ਚੱਲਦੇ ਹਾਂ ਜਿੱਥੇ ਅਖੀਰਲੇ ਸਮੇਂ ਚਮਕੀਲਾ ਅਮਰਜੋਤ ਹੋਣਾ ਨੇ ਰੋਟੀ ਖਾਧੀ ਸੀਗੀ। ਕਿਉਂਕਿ ਇਹ ਜਿਹੜਾ ਦਲਜੀਤ ਦੀ ਨੈਟਫਲਿਕਸ ਤੇ ਫਿਲਮ ਆ ਰਹੀ ਹੈ ਚਮਕੀਲਾ, ਅਮਰ ਸਿੰਘ ਚਮਕੀਲਾ ਜਿਹੜੀ ਫਿਲਮ ਆ ਰਹੀ ਹੈ, ਤਾਂ ਉਹਦਾ ਜਿਹੜਾ ਹੂਬਹੂ ਸੀਨ ਹੈ ਉਹ ਇੱਥੇ ਫਿਲਮਾਇਆ ਗਿਆ ਆ। ਸੋ ਇਹਨਾਂ ਨੇ ਇੱਥੇ ਪਿੰਡ ਵਾਲਿਆਂ ਨੇ ਦੱਸਿਆ ਕਿ ਬਹੁਤ ਜਿਹੜਾ ਬਰੀਕੀ ਦੇ ਨਾਲ ਇਸ ਫਿਲਮ ਦੇ ਵਿੱਚ ਕੰਮ ਕੀਤਾ ਹੋਇਆ ਹੈ, ਉਹ ਕਿੱਦਾਂ ਕਿਹੜੀ ਬਰੀਕੀ ਦੇ ਨਾਲ ਕੰਮ ਕੀਤਾ ਹੋਇਆ ਹੈ। ਸੋ ਆਹ ਤੁਸੀਂ ਪੁਰਾਣਾ ਸਮਾਂ, ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਜਿੱਦਾਂ ਮਕਾਨ ਹੁੰਦੇ ਸੀ, ਦੇਖ ਸਕਦੇ ਹੋ। ਤੇ ਇਸ ਦੇ ਉੱਪਰ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਥੇ ਲਾਸਟ ਟਾਈਮ ਦੇ ਵਿੱਚ, ਅਖੀਰਲੇ ਸਮੇਂ ਦੇ ਵਿੱਚ ਜਿੱਥੇ ਬੈਠ ਕੇ ਅਮਰਜੋਤ ਅਤੇ ਚਮਕੀਲਾ ਨੇ ਰੋਟੀ ਖਾਧੀ ਸੀਗੀ। ਸੋ ਪਿੰਡ ਵਾਲਿਆਂ ਦਾ ਦੱਸਣਾ ਇਹ ਹੈ ਕਿ ਅੰਦਰਲੇ ਪਾਸੇ ਉਹਨਾਂ ਦੇ ਜਿਹੜੇ ਸਾਜੀ ਬੈਠੇ ਸਨ, ਮਿਊਜੀਸ਼ੀਅਨ ਬੈਠੇ ਸਨ ਤੇ ਆਪ ਉਹ ਬਾਹਰ ਬੈਠੇ ਸਨ। ਆਪ ਕਿਹੜੀ ਸਾਈਡ ਤੇ ਬੈਠੇ ਸੀਗੇ ਚਮਕੀਲਾ ਤੇ ਅਮਰਜੋਤ?
ਐਸੀ ਜਗ੍ਹਾ ਜੀ, ਆ ਕੈਮਰਾਮੈਨ ਕੇ ਦਿਖਾ ਸਕਦੇ ਆਪਾਂ ਇੱਥੇ ਤੇ ਐਸੀ ਜਗ੍ਹਾ ਉਹਨਾਂ ਦਾ ਮੰਜਾ ਡਾਹਿਆ ਹੋਇਆ ਸੀ, ਇੱਥੇ ਬੈਠੇ ਹੋਏ ਸੀ ਤੇ ਲਗਭਗ ਉਹ ਪ੍ਰੋਗਰਾਮ ਤੋਂ ਪਹਿਲਾਂ ਆ ਗਏ ਸੀ।
ਜੀ। ਹੂੰ ਹੂੰ
ਥੋੜ੍ਹਾ ਕਾਰਨ ਇਹ ਸੀ ਵੀ ਇੱਥੇ ਬਿਠਾਉਣਾ ਪਿਆ ਉਹਨਾਂ ਨੂੰ, ਕਿਉਂ ਕਾਰਨ ਇੱਕ ਇਹ ਵੀ ਸੀਗਾ ਵੀ ਉਹ ਪ੍ਰੋਗਰਾਮ ਤੋਂ ਪਹਿਲਾਂ ਆ ਗਏ, ਉੱਧਰ ਜੇ ਭੋਗ ਦਾ ਪ੍ਰੋਗਰਾਮ ਚੱਲਦਾ ਪਿਆ ਸੀ ਤੇ ਉੱਥੋਂ ਉਹਨਾਂ ਨੂੰ ਰੋਕਿਆ ਗਿਆ ਵੀ ਜੇ ਰੋਕ ਲਈਏ ਆਪਾਂ ਭੋਗ ਦਾ, ਫਿਰ ਲੰਗਰ ਪਾਣੀ ਦਾ ਵੀ ਪ੍ਰਸ਼ਾਦਾ ਪਾਣੀ ਦਾ ਵੀ ਰਹਿ ਜਾਣਾ, ਵੀ ਜੇ ਪਹਿਲਾਂ ਅਖਾੜਾ ਲੱਗ ਗਿਆ ਜਾ ਕੇ ਵੀ ਸਾਰਾ ਲੋਕਾਂ ਨੇ ਫਿਰ ਛਕਣਾ ਨਹੀਂ।
ਹੂੰ ਹੂੰ
ਤੇ ਇੱਥੇ ਫਿਰ ਇਹਨਾਂ ਨੂੰ ਰੋਕਿਆ ਗਿਆ ਤੇ ਸਾਡੇ ਜੋਗਿੰਦਰਪਾਲ ਜੀ ਆ ਤੇ ਇੱਥੇ ਦੇਖ ਰੇਖ ਕਰਦੇ ਸੀ ਤੇ ਉਹਨਾਂ ਨੂੰ ਰੋਟੀ ਦੀ ਡਿਊਟੀ ਲਾਈ ਤੇ ਉਹ ਰੋਟੀ ਖਿਲਾਉਣ ਲਈ ਆਏ ਸੀ ਇਹਨਾਂ ਨੂੰ।
ਹੂੰ
ਤੇ ਜਦੋਂ ਰੋਟੀ ਲੈ ਕੇ ਆਏ ਤੇ ਦਾਲ ਠੰਡੀ ਹੋ ਗਈ ਸੀ, ਉਹ ਦੂਰੋਂ ਲੈ ਕੇ ਆਏ ਨਾ, ਤੇ ਉਹ ਕਹਿੰਦੇ ਬਾਈ ਇਹ ਦਾਲ ਠੰਡੀ ਆ।
ਹੂੰ ਹੂੰ
ਉਹ ਵਾਪਸ ਲੈ ਕੇ ਗਿਆ ਤਾਂ ਉੱਥੋਂ ਚਮਕੀਲਾ ਜੀ ਦੁਬਾਰਾ ਉਹਨੂੰ ਫੜ ਕੇ ਲੈ ਕੇ ਆਏ, ਕਹਿੰਦੇ ਯਾਰ ਬਾਈ ਗੁੱਸਾ ਨਾ ਕਰ, ਤੂੰ ਆ ਜਾ ਤੇ ਰੋਟੀ ਛਕਦੇ ਹਾਂ।
ਹੂੰ ਮਤਲਬ ਬਹੁਤ ਠੰਡੇ ਸੁਭਾਅ ਦੇ ਸੀਗੇ।
ਬਿਲਕੁਲ ਬਹੁਤ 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 ਹਲੀਮੀ ਨਾਲ ਗੱਲ ਕੀਤੀ ਉਹਨਾਂ ਨੇ ਜੀ।
ਕੋਈ ਐ ਨਹੀਂ ਸੀ ਕਿ ਉਸ ਟਾਈਮ ਦੇ ਵੀ ਸਟਾਰ ਸੀਗੇ।
ਨਾ ਜੀ ਨਾ, ਇਹੋ ਜਿਹਾ ਕੋਈ ਲੱਗਦਾ ਹੀ ਨਹੀਂ ਸੀਗਾ ਜੀ, ਇਹੋ ਜਿਹੀ ਕੋਈ ਗੱਲ ਨਹੀਂ ਸੀ। ਆਪਾਂ ਹੋਰ ਵੀ ਉਹਨਾਂ ਦੇ ਕੰਮ ਦੇਖ ਸਕਦੇ, ਉਹਨਾਂ ਦੀਆਂ ਮੁਲਾਕਾਤਾਂ ਜਾਂ ਅਖਾੜਿਆਂ ਦੇ ਵਿੱਚ ਵੀ ਦੇਖ ਸਕਦੇ ਹਾਂ ਉਹਨਾਂ ਨੂੰ, ਤੇ ਉਹਨਾਂ ਵਿੱਚ ਇੱਦਾਂ ਦੀ ਬੋ ਮਿਜਾਜ ਕੋਈ ਨਹੀਂ ਸੀ।
ਮਤਲਬ ਇੱਥੇ ਜਿਹੜਾ ਇਸ ਜਗ੍ਹਾ ਤੇ ਮੰਜਾ ਸੀਗਾ ਨਾ ਉਹਨਾਂ ਦਾ, ਇਸ ਜਗ੍ਹਾ ਤੇ, ਹਾਂ।
ਹਾਂਜੀ ਹਾਂਜੀ, ਇਸ ਜਗ੍ਹਾ 'ਤੇ ਸੀਗਾ ਮੰਜਾ ਜੀ, ਇਸ ਜਗ੍ਹਾ 'ਤੇ ਮੰਜਾ ਡਾਹਿਆ ਹੋਇਆ ਸੀ ਤੇ ਉਹਨਾਂ ਨੇ ਆਪਣੀ ਵਾਈਫ ਨੂੰ ਕਿਹਾ ਤੇ ਬੱਬੀ ਆਪਾਂ ਆਹ ਲੰਗਰ ਦਾ ਪ੍ਰਸ਼ਾਦਾ ਛਕਣਾ।
ਤੇ ਜਿਹੜਾ ਫਿਲਮ ਦਾ ਸੀਨ ਹੈ ਦਿਲਜੀਤ ਦੀ ਫਿਲਮ ਦਾ, ਉਹ ਵੀ ਇੱਥੇ ਫਿਲਮਾਇਆ ਗਿਆ।
ਬਿਲਕੁਲ ਬਿਲਕੁਲ ਜੀ, ਉਹਨਾਂ ਦਾ ਸਾਰਾ ਇੱਥੇ ਓਰੀਜਨਲ ਸ਼ਾਟ ਇੱਥੇ ਹੀ ਹੋਏ ਸਾਰੇ ਉਹਨਾਂ ਦੇ ਜੀ।
ਮਤਲਬ ਕਿਰਦਾਰ ਹੀ ਬਦਲੇ ਨੇ।
ਬਿਲਕੁਲ ਕਿਰਦਾਰ ਹੀ ਚੇਂਜ ਕੀਤੇ, ਬਾਕੀ ਸ਼ਾਟ ਸਾਰੇ ਓਰੀਜਨਲ ਜਗ੍ਹਾ 'ਤੇ ਲਿਆ ਉਹਨਾਂ ਨੇ, ਜੋ ਵੀ ਇੱਥੇ ਪ੍ਰੋਪਰ ਸਾਰਾ ਹੋਇਆ ਉਸੇ ਢੰਗ ਨਾਲ ਕੀਤਾ ਸਾਰਾ।
ਆਪਾਂ ਥੋੜ੍ਹਾ ਸ਼ਾਮੇ ਚੱਲ ਕੇ ਗੱਲ ਕਰਦੇ ਹਾਂ, ਸ਼ਾਮ ਦੇ ਵਿੱਚ ਆ ਕੇ।
ਹਾਂਜੀ ਹਾਂਜੀ।
ਸੋ ਇੱਥੇ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਵੀ ਬਹੁਤ ਬਰੀਕੀ ਦੇ ਨਾਲ ਡਾਇਰੈਕਟਰ ਨੇ ਜਿਹੜਾ ਕੰਮ ਕੀਤਾ। ਸੋ ਇਸ ਤੋਂ ਇਲਾਵਾ ਜਿਹੜੀ ਹੋਰ ਆਪਾਂ ਗੱਲ ਕਰੀਏ, ਹੋਰ ਕਿਸ ਤਰੀਕੇ ਦੇ ਨਾਲ ਬਰੀਕੀ ਦੇ ਵਿੱਚ ਕੰਮ ਕੀਤਾ ਗਿਆ ਹੈ?
ਹੋਰ ਇੱਦਾਂ ਜੀ, ਇਹ ਜਿਹੜਾ ਰਸਤਾ ਮੁਠੱਡਾ ਖੁਰਦ ਤੋਂ ਜਾਂਦਾ ਮੈਸਮਪੁਰ ਨੂੰ, ਜਿਸ ਜਗ੍ਹਾ 'ਤੇ ਖੂਹ ਆ ਨਾ ਰਸਤੇ 'ਚ ਆਉਂਦਾ ਜਿੱਥੇ ਅਖਾੜਾ ਸ਼ੂਟ ਹੋਣਾ ਸੀਗਾ, ਤੇ ਇਹ ਜਗ੍ਹਾ 'ਤੇ ਰਸਤਾ ਜਿਹੜਾ ਉਸ ਟਾਈਮ ਕੱਚਾ ਸੀਗਾ ਜੀ, ਕੱਚਾ ਰਸਤਾ ਸੀ ਤੇ ਉਸ ਟਾਈਮ ਜਿੱਦਾਂ ਕੱਚਾ ਉਸ ਢੰਗ ਦੇ ਨਾਲ ਦਿਖਾਉਣ ਦੇ ਲਈ, ਹੁਣ ਇਸ ਟਾਈਮ ਪੱਕੀ ਸੜਕ ਹੈ ਜੀ ਇਹ, ਤੇ ਉਹ ਉਹੋ ਜਿਹਾ ਦਿਖਾਉਣ ਦੇ ਲਈ ਉਹਨਾਂ ਨੇ ਕਾਫੀ ਮਿਹਨਤ ਕੀਤੀ ਤੇ ਉਸ ਦੇ ਉੱਪਰ ਮਿੱਟੀ ਪਾ ਕੇ ਉਸਨੂੰ ਕੱਚਾ ਹੀ ਦਿਖਾਇਆ ਗਿਆ ਜੀ।
ਜੀ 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 ਜੀ।
ਤੇ ਇੱਥੋਂ ਦੀ ਜਿਹੜੀ ਪੱਕੀ ਉਹਨੂੰ ਕੱਚੀ ਦਿਖਾਇਆ ਗਿਆ ਜੀ, ਉਹ 'ਤੇ ਮਿੱਟੀ ਪਾ ਕੇ ਉਹਨੂੰ ਕੱਚੀ ਮਤਲਬ ਦਿਖਾਇਆ ਗਿਆ, ਕੱਚੀ ਬਣਾ ਦਿੱਤੀ ਜੀ।
ਮਤਲਬ ਜਿਹੜੀ ਸੜਕ ਇਸ ਵੇਲੇ ਪੱਕੀ ਹੈ, ਮਤਲਬ ਤੁਸੀਂ ਉਹ ਸਮਾਂ ਦੇਖਿਆ ਹੋਇਆ, ਤੁਹਾਨੂੰ ਯਾਦ ਹੈ ਵੀ ਪ੍ਰੋਪਰ ਉਹੀ ਚੀਜ਼ ਬਣਾ ਦਿੱਤੀ ਸੀ?
ਬਿਲਕੁਲ ਬਿਲਕੁਲ ਜੀ, ਬਿਲਕੁਲ ਉਹੀ ਉਹਨਾਂ ਨੇ ਬਿਲਕੁਲ ਉਹੀ ਸੀਨ ਤਿਆਰ ਕੀਤੇ ਸਾਰੇ। ਜਿੱਦਾਂ ਆਡੀਅੰਸ ਵੀ ਆਪਾਂ ਕਹਿ ਸਕਦੇ ਨਾ, ਆਡੀਅੰਸ ਜਿਹੜੀ ਸੀ ਉਹਨਾਂ ਨੇ ਇੱਧਰੋਂ ਪਤਾ ਨਹੀਂ ਕਿਹੜੀ ਪਟਿਆਲਾ ਨਾਭਾ ਸਟੈਂਡ ਤੋਂ ਉਹ ਸਾਈਡ ਤੋਂ ਲੈ ਕੇ ਆਂਦੀ, ਉਹ ਜਿੱਦਾਂ ਪੁਰਾਣੇ ਟਾਈਪ ਦੀ ਆਡੀਅੰਸ ਦੇ ਉਹੋ ਜਿਹੇ ਕੱਪੜੇ, ਉਹੋ ਜਿਹਾ ਮਾਹੌਲ ਤੇ ਉਹੋ ਜਿਹਾ ਤਿਆਰ ਕੀਤਾ ਸਾਰਾ ਉਹਨਾਂ ਨੇ ਸਾਰਾ, ਮਤਲਬ ਉਹੋ ਜਿਹੀ ਸਾਰਾ ਕੋਸ਼ਿਸ਼ ਕੀਤੀ ਵੀ ਉਹੋ ਜਿਹਾ ਦਿਖਾਇਆ ਜਾਵੇ ਸਾਰਾ ਕੁਛ। ਉਹੀ 1786 ਗੱਡੀ, ਉਹੀ ਨੰਬਰ ਦੀ, ਸਾਰਾ ਕੁਛ ਉਹੀ ਰੰਗ ਦੀ ਘੁੱਗੀ ਰੰਗੀ ਕਾਰ ਉਹਨਾਂ ਦੀ, ਸਾਰਾ ਉਹੀ ਸੀਗਾ, ਸਾਰਾ ਕੁਛ ਫਿਲਮਾਇਆ ਗਿਆ ਜੀ।
ਮਤਲਬ ਪ੍ਰੋਪਰ ਐਂ ਲੱਗਾ ਕਿ ਚਮਕੀਲਾ ਜਿੱਦਾਂ ਵਾਪਸ ਆ ਗਿਆ ਹੋਵੇ, ਯਾਦ ਆ ਗਿਆ।
ਬਿਲਕੁਲ ਬਿਲਕੁਲ ਜੀ, ਉਹ ਦਿਨ ਦੁਬਾਰਾ ਯਾਦ ਆ ਗਿਆ ਸੀ ਬਿਲਕੁਲ। ਤੇ ਪਰ ਚਲੋ ਹੁਣ ਸਾਨੂੰ ਖੁਸ਼ੀ ਵੀ ਹੈ, ਚਲੋ ਉਹਨਾਂ ਦੀ ਯਾਦ ਵਿੱਚ ਫਿਲਮ ਬਣ ਰਹੀ ਹੈ। ਬਹੁਤ ਵੱਡੀ ਗੱਲ ਹੈ ਕਿ ਬਾਲੀਵੁੱਡ ਤੋਂ ਇੱਕ ਇਮਤਿਆਜ਼ ਸਰ ਨੇ ਆ ਕੇ ਕੋਸ਼ਿਸ਼ ਕੀਤੀ ਹੈਗੀ ਆ ਤੇ ਬਹੁਤ ਵਧੀਆ ਉਪਰਾਲਾ ਉਹਨਾਂ ਦਾ, ਬਹੁਤ ਵਧੀਆ। ਸਾਨੂੰ ਉਮੀਦ ਹੈ ਕਿ ਸਾਰਿਆਂ ਨੂੰ ਪਸੰਦ ਆਊਗੀ ਜੀ।
ਅੱਛਾ, ਤੇ ਕਿੰਨੇ ਕੁ ਦਿਨ ਸ਼ੂਟਿੰਗ ਚੱਲੀ ਇਸ ਪਿੰਡ ਦੇ ਵਿੱਚ?
ਸ਼ੂਟਿੰਗ 4 ਦਿਨ ਇੱਥੇ ਰਿਹਾ ਜੀ ਉਹ। 4 ਦਿਨ ਇੱਥੇ ਉਹਨਾਂ ਨੇ ਮਤਲਬ ਸਾਡੇ ਨਾਲ ਵੀ ਪੂਰਾ ਕੰਪਰੋਮਾਈਜ਼ ਕੀਤਾ, ਆਲੇ ਦੁਆਲੇ ਸਾਰਿਆਂ ਦੇ ਨਾਲ ਕੰਪਰੋਮਾਈਜ਼ ਕਰਕੇ ਤੇ ਵਧੀਆ ਢੰਗ ਨਾਲ ਸਾਰਾ ਹੋਇਆ ਜੀ, ਰਿਸਪੌਂਸ ਵਧੀਆ ਮਿਲਿਆ ਸਾਰਾ ਉਹਨਾਂ ਨੂੰ।
ਦਿਲਜੀਤ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਮੈਂ ਜਿੱਦਾਂ ਹੁਣ ਰੋਟੀ ਇੱਥੇ ਖਿਲਾਈ, ਇਹ ਵਾਲਾ ਸੀਨ ਇੱਥੇ ਸ਼ੂਟ ਕੀਤਾ, ਜਿੱਥੇ ਅਖਾੜਾ ਸੀਗਾ ਉਹ ਵੀ ਉੱਥੇ ਕੀਤਾ, ਤੇ ਕਹਿੰਦੇ ਵੀ ਸੇਮ ਜਗ੍ਹਾ ਤੇ ਉੱਥੇ ਗੋਲੀਆਂ ਜਿੱਦਾਂ ਮਾਰੀਆਂ ਦਿਖਾਈਆਂ, ਜਿੱਥੇ ਉਹ ਡਿੱਗੇ ਸੀਗੇ, ਉਹ ਸੇਮ ਹੂਬਹੂ ਸੀਨ ਸ਼ੂਟ ਹੋਇਆ।
ਬਿਲਕੁਲ, ਉਹ ਵੀ ਉੱਥੇ ਹੋਇਆ ਜੀ, ਬਿਲਕੁਲ ਹੂਬਹੂ ਉਹੀ ਕੁਛ ਹੋਇਆ ਜੀ, ਸਾਰਾ ਉਹੀ ਸੀਨ ਪੇਸ਼ ਕਰਾਏ, ਉਹੀ ਦਿਖਾਏ ਉਹਨਾਂ ਨੇ ਸਾਰੇ ਜੀ।
ਤੇ ਇਸ ਤੋਂ ਬਾਅਦ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਜਗ੍ਹਾ ਤੇ ਜਿੱਥੇ ਅਮਰ ਸਿੰਘ ਚਮਕੀਲਾ, ਅਮਰਜੋਤ ਤੇ ਨਾਲ ਉਹਨਾਂ ਦੇ ਜਿਹੜੇ ਸਾਥੀ ਸੀਗੇ, ਉਹਨਾਂ ਨੂੰ ਜਿੱਥੇ ਗੋਲੀਆਂ ਮਾਰੀਆਂ ਸੀਗੀਆਂ, ਹੁਣ ਉਸ ਜਗ੍ਹਾ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ। ਉਸ ਤੋਂ ਬਾਅਦ ਹੁਣ ਅਸੀਂ ਉਸ ਜਗ੍ਹਾ ਤੇ ਆ ਗਏ ਹਾਂ ਜਿੱਥੇ ਅਮਰ ਸਿੰਘ ਚਮਕੀਲਾ ਅਮਰਜੋਤ ਦਾ ਜਿੱਥੇ ਅਖਾੜਾ ਸੀ, ਜਿਸ ਘਰ ਦੇ ਵਿੱਚ ਅਖਾੜਾ ਸੀਗਾ, ਇਸ ਸਾਈਡ ਤੇ ਜਿੱਥੇ ਅਮਰੂਦ ਲੱਗਿਆ ਤੁਸੀਂ ਦੇਖ ਸਕਦੇ ਹੋ, ਇੱਥੇ ਅਖਾੜਾ ਸੀਗਾ ਉਸ ਵੇਲੇ। ਅੱਜ ਤੋਂ 36 ਸਾਲ ਪਹਿਲੋਂ ਦੀ ਗੱਲ ਹੈ ਕਿ ਇੱਥੇ ਬਾਹਰ ਅਖਾੜਾ ਸੀਗਾ ਤੇ ਇਸ ਘਰ ਦੇ ਵਿੱਚ ਫੰਕਸ਼ਨ ਸੀਗਾ। ਸੋ ਕਿਸੇ ਵਜ੍ਹਾ ਕਰਕੇ ਅਸੀਂ ਅੰਦਰ ਨਹੀਂ ਜਾ ਸਕਦੇ, ਅੰਦਰ ਜਾਣਾ ਮਨਾਹੀ ਕੀਤੀ ਹੋਈ ਹੈ। ਸੋ ਹੂਬਹੂ ਫਿਲਮ ਦੇ ਵਿੱਚ ਵੀ ਇਹੀ ਘਰ ਦਿਖਾਇਆ ਗਿਆ, ਇਸ ਘਰ ਨੂੰ ਤਿਆਰ ਕੀਤਾ ਗਿਆ ਸੀ, ਉਸ ਤੋਂ ਬਾਅਦ ਜਿਹੜਾ ਇੱਥੇ ਸ਼ੂਟ ਕੀਤਾ ਗਿਆ ਸੀਗਾ। ਸੋ ਬਹੁਤ ਲੰਬਾ ਪ੍ਰੋਸੈਸ ਸੀਗਾ ਇਸ ਫਿਲਮ ਦਾ, ਸਾਰੀ ਗੱਲਬਾਤ ਕਰਾਂਗੇ। ਬਾਈ ਜੀ, ਜਦੋਂ ਤੁਸੀਂ ਗੱਲ ਕੀਤੀ ਕਿ ਕਾਫੀ ਲੰਬਾ ਪ੍ਰੋਸੈਸ ਇਸ ਫਿਲਮ ਦਾ, ਕਿਉਂਕਿ ਵਾਰ-ਵਾਰ ਇਮਤਿਆਜ਼ ਅਲੀ ਦੇ ਜਿਹੜੇ ਬੰਦੇ ਸੀਗੇ ਵਾਰ-ਵਾਰ ਇੱਥੇ ਆਉਂਦੇ ਸੀ ਪਿੰਡ ਦੇ ਵਿੱਚ ਤੇ ਵਾਰ-ਵਾਰ ਇੱਥੇ ਕੰਮ ਚੱਲਦਾ ਸੀਗਾ। ਥੋੜ੍ਹਾ ਬਰੀਕੀ ਨਾਲ ਸਮਝਾਓ ਕਿ ਕਿਹੜੀਆਂ ਚੀਜ਼ਾਂ ਇੱਥੇ ਵਾਰ-ਵਾਰ ਜਿਹੜੀਆਂ ਕੀਤੀਆਂ ਗਈਆਂ।
ਬਿਲਕੁਲ ਜੀ, ਇਹ ਸਹੀ ਗੱਲ ਹੈ, ਬਹੁਤ ਜ਼ਿਆਦਾ ਮਿਹਨਤ ਕੀਤੀ ਇਮਤਿਆਜ਼ ਸਰ ਨੇ ਇਹਦੇ 'ਤੇ, ਅਤੇ ਇਸ ਘਰ ਨੂੰ ਵੀ ਹੂਬਹੂ ਉਹੋ ਜਿਹਾ ਬਣਾਉਣ ਦੇ ਲਈ ਉਹਨਾਂ ਨੇ ਇਹਦੀ ਰਿਪੇਅਰ ਵਗੈਰਾ ਵੀ ਕੀਤੀ, ਸਾਰਾ ਕਰਵਾਈ, ਆਪਣੇ ਹਿਸਾਬ ਦੇ ਨਾਲ ਕਰਵਾਈ ਅਤੇ ਉਹਨਾਂ ਨੇ ਇਹਨੂੰ ਰੰਗ ਰੋਗਨ ਵੀ ਕਰਵਾਇਆ, ਇਹਨੂੰ ਉਸ ਹਿਸਾਬ ਨਾਲ, ਉਸ ਹੀ ਮਾਹੌਲ ਦੇ ਹਿਸਾਬ ਨਾਲ ਚੇਂਜ ਤਿਆਰ ਕੀਤਾ ਸਾਰਾ ਕੁਛ। ਮੈਂ ਸੜਕ ਦਾ ਵੀ ਜਿੱਦਾਂ ਪਹਿਲਾਂ ਵੀ ਜ਼ਿਕਰ ਕੀਤਾ, ਸੜਕ ਵੀ ਕੱਚੀ ਦਿਖਾਈ ਉਹਨਾਂ ਨੇ ਅਤੇ ਆਡੀਅੰਸ ਵੀ ਦਿਖਾਈ। ਹੋਰ ਵੀ ਜਿੱਦਾਂ ਸਾਈਕਲ, ਸਕੂਟਰ, ਮੋਟਰਸਾਈਕਲ ਵਗੈਰਾ ਉਸ ਟਾਈਮ ਦੇ ਜਿੱਦਾਂ ਦੇ ਸੀਗੇ, ਜਾਂ ਟਰੈਕਟਰ ਸੀਗੇ ਜਾਂ ਟਰਾਲੀਆਂ ਵੀ ਸੀਗੀਆਂ, ਉਹ ਵੀ ਉਹਨਾਂ ਨੇ ਇੱਥੇ ਕਿਰਾਏ 'ਤੇ ਲਿਆ ਕੇ ਖੜ੍ਹੀਆਂ ਕਰਵਾਈਆਂ। ਮਤਲਬ ਉਹਦਾ ਵੀ ਬਹੁਤ ਜ਼ਿਆਦਾ ਮਿਹਨਤ ਉਹਨੇ ਇਸ ਹਿਸਾਬ ਦੀ ਕੀਤੀ ਜਾਂ ਉਸ ਹਿਸਾਬ ਦਾ ਮਾਹੌਲ ਦਿਖਾਉਣ ਦੇ ਲਈ ਸਾਰਾ ਕੁਝ ਜ਼ਿਆਦਾ ਹੋਇਆ।
ਤੁਸੀਂ ਇਹ ਵੀ ਗੱਲ ਦੱਸੀ ਸੀਗੀ ਕਿ ਅੱਧੇ ਤੋਂ ਜ਼ਿਆਦਾ ਪ੍ਰਬੰਧ ਪੰਜਾਬ ਦੇ ਵਿੱਚ, ਮਤਲਬ ਇੱਥੇ ਪ੍ਰੋਡਕਸ਼ਨ ਦੇ ਵਿੱਚ ਤੁਹਾਡਾ ਪ੍ਰਬੰਧ ਸੀਗਾ। ਕਿਹੜੇ ਕਿਹੜੇ ਪ੍ਰਬੰਧ ਜਿਹੜੇ ਤੁਹਾਡੇ ਹੱਥੀਂ ਹੋਏ?
ਅਤੇ ਇੱਕ ਟੈਂਟ ਦਾ ਸੀਗਾ, ਟੈਂਟ ਦਾ ਪ੍ਰਬੰਧ ਵੀ ਉਹਨਾਂ ਨੇ ਸਾਰਾ ਮੇਰੇ ਹੱਥੀਂ ਕਰਵਾਇਆ ਸਾਰਾ, ਜੋ ਵੀ ਪੰਜਾਬ ਦੀ ਪ੍ਰੋਡਕਸ਼ਨ ਸਾਰਾ ਸਾਡੇ ਦਰਸ਼ਨ ਔਲਖ ਸਾਹਿਬ ਸੀਗੇ ਅਤੇ ਉਹਨਾਂ ਨੇ ਸਾਨੂੰ ਡਿਊਟੀ ਲਾਈ ਸੀ ਅਤੇ ਸਾਡੇ ਹਲਵਾਈਆਂ ਦੀ ਵੀ ਡਿਊਟੀ ਮੇਰੇ ਤੋਂ ਲਈ ਸੀ ਉਹਨਾਂ ਨੇ, ਅਤੇ ਟੈਂਟ ਦਾ ਵੀ ਸਾਰਾ ਸੀਗਾ, ਸਟੇਜਾਂ ਦਾ ਜੋ ਵੀ ਸਾਰਾ ਉਹ ਮੇਰੇ ਤੋਂ, ਸਾਊਂਡ ਦਾ ਵੀ ਮੇਰੇ ਕੋਲੋਂ ਪ੍ਰਬੰਧ ਇੱਥੇ ਕਰਵਾਇਆ ਸੀਗਾ ਜੀ ਉਹਨਾਂ ਨੇ।
ਅੱਛਾ, ਸ਼ੂਟਿੰਗ ਅੱਜ ਤੋਂ ਕਿੰਨੇ ਟਾਈਮ ਪਹਿਲਾਂ ਹੋਈ ਸੀ ਇੱਥੇ?
ਸ਼ੂਟਿੰਗ ਤਕਰੀਬਨ ਲਗਭਗ ਪਿਛਲੇ ਸਾਲ ਹੀ ਹੋ ਕੇ ਗਈ ਜੀ ਇੱਥੇ। ਹਾਂ, ਅੱਜ ਸਾਲ ਪਹਿਲਾਂ ਹੋਈ ਹੈ ਜੀ, ਇਹਨਾਂ ਦਿਨਾਂ 'ਚ ਹੀ ਹੋਈ ਸ਼ੂਟਿੰਗ ਹੋ ਕੇ ਗਈ, ਇਹਨਾਂ ਦਿਨਾਂ 'ਚ ਹੋ ਕੇ ਗਈ ਸ਼ੂਟਿੰਗ, ਫਰਵਰੀ ਮਹੀਨੇ 'ਚ ਹੋ ਕੇ ਗਈ ਜੀ।
ਇਹਨਾਂ ਦਿਨਾਂ ਵਿੱਚ ਹੋਈ ਹੈ, ਮਤਲਬ ਉਦੋਂ ਫਿਰ ਇੱਥੇ ਕਣਕ ਵੀ ਹੋਣੀ ਹੈ, ਇੱਥੇ ਕਣਕ ਵੀ ਹੋਣੀ ਫਿਰ ਉਸ,
ਹਾਂ, ਕਣਕ ਵੀ ਸੀਗੀ, ਕਣਕ ਵੀ ਆਲੇ ਦੁਆਲੇ ਜਿੱਦਾਂ ਉਹ ਜਿੰਨਾ ਕੋਈ ਕਿਸੇ ਦਾ ਨੁਕਸਾਨ ਹੋਇਆ ਉਹਨਾਂ ਨੇ ਵਾਜਬ ਉਹਨਾਂ ਨੂੰ ਠੀਕ ਦਿੱਤਾ ਹੈਗਾ ਸਾਰਿਆਂ ਨੂੰ, ਕੋਈ ਨੁਕਸਾਨ ਜਿੰਨਾ ਵੀ ਕੀਤਾ ਕਿਸੇ ਦਾ ਉਹ ਦੇ ਕੇ ਗਿਆ।
ਮਤਲਬ ਉਹ ਜਿਹੜੀ ਭੱਜ ਨੱਸ ਦਿਖਾਈ ਗਈ ਆ ਉਹ ਪ੍ਰੋਪਰ ਕਣਕ ਦੇ ਵਿੱਚ ਦਿਖਾਈ ਗਈ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ, ਉਹ ਉਸ ਹਿਸਾਬ ਦਾ ਸੀਨ ਸਾਰਾ ਦਿਖਾਇਆ ਗਿਆ ਅਤੇ ਉਹਦੇ ਨਾਲ ਨੁਕਸਾਨ ਵੀ ਹੋਇਆ, ਕਣਕਾਂ ਆਲੇ ਦੁਆਲੇ ਥੋੜ੍ਹਾ ਭੱਜਣੀਆਂ ਹੁੰਦੀਆਂ ਜਦੋਂ ਲੋਕਾਂ ਨੇ ਭੱਜਣ ਆਲੇ ਦੁਆਲੇ, ਉਹ ਹਿਸਾਬ ਦਾ ਸੀਨ ਬਣਾਇਆ ਸੀ ਅਤੇ ਉਹਦਾ ਨੁਕਸਾਨ ਵੀ ਉਹਨਾਂ ਨੇ ਸਾਰਾ ਮਿਹਨਤਾਂ ਨਾਲ ਦਿੱਤਾ ਹੈਗਾ ਸਾਰਾ ਜੋ ਵੀ ਹੈ।
ਜੀ ਜੀ, ਬਿਲਕੁਲ ਬਿਲਕੁਲ। ਤੇ ਇਸੇ ਜਗ੍ਹਾ ਤੇ ਸਟੇਜ ਲੱਗੀ ਸੀ ਉਸ ਵੇਲੇ?
ਹਾਂਜੀ, ਇਸੀ ਜਗ੍ਹਾ 'ਤੇ ਸਟੇਜ ਲੱਗੀ ਸੀਗੀ ਅਤੇ ਸਾਹਮਣੇ ਉਹ ਇਹ ਆਉਣਾ ਸੀਗਾ, ਇਸੇ ਸਟੇਜ ਤੱਕ ਪਹੁੰਚਣਾ ਸੀ। ਮਾਣਕੂ ਹੋਣੀ ਲੱਗੇ ਸੀ ਸਟੇਜ 'ਤੇ, ਅਨਾਉਂਸਮੈਂਟ ਵਗੈਰਾ ਕਰਦੇ ਸੀਗੇ, ਉਹਨਾਂ ਦੇ ਆਉਣ ਲਈ ਦੱਸਿਆ ਸੀ ਅਤੇ ਇੱਕਦਮ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਸੀ। ਜਦੋਂ ਗੱਡੀ ਉਹਨਾਂ ਦੀ ਪਹੁੰਚੀ ਆ ਰੋਟੀ ਖਾ ਕੇ ਉੱਥੋਂ ਇੱਥੇ ਆਏ ਆ ਤੇ ਉਦੋਂ ਸਾਹਮਣੇ ਕੋਈ ਸੀਗੇ, ਉਹਨਾਂ ਨੂੰ ਮਾਰਨ ਦੇ ਇਰਾਦੇ ਨਾਲ ਹੀ ਖੜੇ ਸੀਗੇ, ਜਾਂ ਕਹਿ ਸਕਦੇ ਹਾਂ ਵੀ ਉਹਨਾਂ ਨੇ ਅੰਧਾ ਧੁੰਦ ਗੋਲੀਆਂ ਉਹਨਾਂ 'ਤੇ ਚਲਾਉਣੀਆਂ ਉਤਰਦੇ ਸਾਰ ਹੀ ਸ਼ੁਰੂ ਕਰ ਦਿੱਤੀਆਂ ਤੇ ਬਸ ਉਸੇ ਜਗ੍ਹਾ 'ਤੇ ਉਹ ਡਿੱਗ ਗਏ ਸਾਰੇ, ਮੌਤ ਹੋ ਗਈ ਸੀ ਉਹਨਾਂ ਦੀ।
ਤੇ ਇਸ ਫਿਲਮ ਦੇ ਵਿੱਚ ਵੀ ਸੇਮ ਸਟੇਜ ਇੱਥੇ ਲਾਈ ਗਈ ਹੈ?
ਬਿਲਕੁਲ ਜੀ, ਸੇਮ ਸਾਰਾ ਕੁਝ ਉਹੀ ਕੁਝ ਦਿਖਾਇਆ ਗਿਆ ਜੋ ਓਰੀਜਨਲ ਸੀਗਾ ਉਸ ਟਾਈਮ ਸੀਗਾ, 8 ਮਾਰਚ 1988 ਨੂੰ ਸੀ, ਉਹੀ ਇਹ ਦਿਖਾਇਆ ਗਿਆ ਅੱਜ ਫਿਲਮ ਦੇ ਵਿੱਚ। ਤੁਸੀਂ 12 ਤਰੀਕ ਨੂੰ ਕੱਲ੍ਹ ਦੇਖੋਗੇ ਜੀ।
ਜੀ, ਤੇ ਹੁਣ ਅਸੀਂ ਲਾਸਟ ਵਿੱਚ ਉਸ ਜਗ੍ਹਾ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਥੇ ਚਮਕੀਲਾ, ਅਮਰਜੋਤ ਤੇ ਨਾਲ ਉਹਨਾਂ ਦੇ ਜਿਹੜੇ ਦੋ ਸਾਥੀ ਸੀਗੇ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਉਸ ਮੋੜ ਦੇ ਉੱਪਰ ਉੱਥੇ ਲੈ ਕੇ ਚੱਲਦੇ ਹਾਂ। ਤੇ ਇਸ ਫਿਲਮ ਦੇ ਵਿੱਚ ਵੀ ਪਿੰਡ ਵਾਲਿਆਂ ਦਾ ਦੱਸਣਾ ਜਾਂ ਫਿਲਮ ਦੇ ਵਿੱਚ ਦਿਲਜੀਤ ਦੋਸਾਂਝ ਨੇ ਵੀ ਆਪਣੀ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਸੇਮ ਸੀਨ ਉੱਥੇ ਹੀ ਫਿਲਮਾਇਆ ਗਿਆ ਹੈ ਜਿੱਥੇ ਕਿ ਚਮਕੀਲੇ ਦੀ ਮੌਤ ਹੋਈ ਸੀ, ਚਮਕੀਲੇ ਨੂੰ ਜਿੱਥੇ ਮਾਰਿਆ ਗਿਆ ਸੀ। ਸੋ ਇਸ ਜਗ੍ਹਾ ਤੇ ਮਾਰਿਆ ਗਿਆ ਸੀ?
ਬਿਲਕੁਲ ਬਿਲਕੁਲ, ਇਹੀ ਜਗ੍ਹਾ ਤੇ ਸੀਗਾ ਜੀ। ਤੇ ਜਿੱਦਾਂ ਹੀ ਉਹ ਅਨਾਉਂਸਮੈਂਟ ਹੁੰਦੀ ਆ, ਮਣਕੂ ਨੇ ਕੀਤੀ ਆ, ਤੇ ਉਹਨਾਂ ਦੀ ਇੱਦਾਂ ਹੀ 1786 ਗੱਡੀ ਮੁਠੱਡਾ ਸਾਈਡ ਤੋਂ ਖੂਹ ਤੋਂ ਇੱਧਰੋਂ ਆਉਂਦੀ ਆ ਤੇ ਕੋਕੀ ਰੰਗੀ ਕਾਰ ਜਦੋਂ ਇੱਥੇ ਆ ਕੇ ਰੁਕਦੀ ਆ ਤਾਂ ਸਾਹਮਣੇ ਤੋਂ ਸਕੂਟਰ 'ਤੇ ਸਵਾਰ ਉਹ ਆਦਮੀ ਸੀਗੇ ਤੇ ਉਹਨਾਂ ਨੇ ਗੋਲੀਆਂ ਚਲਾਉਣੀ। ਜਿੱਦਾਂ ਜਿੱਦਾਂ ਉਤਰਨਾ ਸ਼ੁਰੂ ਕੀਤਾ, ਪਹਿਲਾਂ ਅਮਰਜੋਤ ਜੀ ਉਤਰੇ ਆ, ਉਹਨਾਂ 'ਤੇ ਗੋਲੀ ਚੱਲਣੀ ਸ਼ੁਰੂ ਹੋਈ ਆ। ਚਮਕੀਲਾ ਜੀ ਉਤਰੇ ਤੇ ਇੱਕ ਗਿੱਲ ਸੀ ਇਹਨਾਂ ਦਾ ਹਾਰਮੋਨੀਅਮ ਪਲੇ ਜਿਹੜਾ ਕਰਦੇ ਸਟੇਜ 'ਤੇ, ਤੇ ਉਹਨਾਂ ਦੇ ਵੀ ਗੋਲੀਆਂ ਵੱਜੀਆਂ, ਉਹ ਵੀ ਇੱਥੇ ਢੇਰੀ ਹੋ ਗਏ।
ਜੀ
ਤੇ ਇੱਕ ਢੋਲਕ ਮਾਸਟਰ ਸੀ ਉਹਨਾਂ ਦਾ ਇੱਧਰਲੀ ਸਾਈਡ, ਖੱਬੀ ਸਾਈਡ, ਤੇ ਉਹ ਉਹਨਾਂ ਦੇ ਗੋਲੀਆਂ ਲੱਗੀਆਂ।
ਜੀ,
ਜਿੱਦਾਂ ਉਹ ਬਹੁਤ ਦੇਰ ਤੜਫਦੇ ਰਹੇ, ਕਾਫੀ ਦੇਰ ਤੜਫਦੇ, ਇੱਧਰ ਆੜ 'ਚ ਪੈ ਰਿਹਾ, ਕਾਫੀ ਦੇਰ ਉਹਨਾਂ ਨੂੰ ਮਤਲਬ ਕੋਈ ਇੱਥੇ ਆਪਣੇ ਦੌੜ ਭੱਜ ਭੱਜ ਗਈ ਕਿ ਉਹਨੂੰ ਪੁੱਛਣਾ ਕਿਸੇ ਨੇ ਕੀ ਸੀ ਕਿਸੇ ਨੂੰ, ਤੇ ਬਹੁਤ ਜ਼ਿਆਦਾ ਲੋਕ ਆਪ ਆਪਣੇ ਰਾਹ ਦੇਖ ਕੇ ਭੱਜ ਗਏ ਸੀ ਸਾਰੇ।
ਜੀ।
ਤੇ ਇਸੀ ਜਗ੍ਹਾ 'ਤੇ ਸੀਗਾ ਜੀ, ਇਸੀ ਜਗ੍ਹਾ 'ਤੇ ਗੱਡੀ ਰੁਕੀ ਇਸੇ ਜਗ੍ਹਾ 'ਤੇ,
ਤੇ ਇਸੇ ਜਗ੍ਹਾ ਤੇ ਮੈਂ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਕਿ ਇੱਥੇ ਦਿਖਾ ਲਿਆ ਜਾਵੇ ਕਿ ਇਸੇ ਜਗ੍ਹਾ ਤੇ ਕੈਮਰਾ ਮਾਰਿਆ ਜਾਵੇ, ਇਸੇ ਜਗ੍ਹਾ ਤੇ।
ਤੇ ਸਾਹਮਣੇ ਸਟੇਜ ਸੀਗੀ ਤੇ ਇੱਥੇ ਸੀਗਾ ਸਾਰਾ ਕੁਛ। ਬਿਲਕੁਲ ਜੀ, ਕਾਫੀ ਖੂਨ ਉਹਨਾਂ ਦਾ ਡੁੱਲਿਆ ਸੀ, ਲਾਲੂ ਲਾਲੀ ਹੋਇਆ ਸੀ ਕੰਮ ਕਾਫੀ ਜ਼ਿਆਦਾ, ਕਾਫੀ ਖੂਨ ਇਸ ਜਗ੍ਹਾ 'ਤੇ ਡੁੱਲਿਆ ਸੀ ਉਹਨਾਂ ਦਾ ਜੀ, ਗੋਲੀਆਂ ਲੱਗਣ ਦੇ ਵਜ੍ਹਾ ਦੇ ਨਾਲ ਸਾਰਾ ਜੀ।
ਹਾਂਜੀ, ਤੇ ਜਿਹੜਾ ਦਿਲਜੀਤ ਦੀ ਫਿਲਮ ਵਾਲਾ ਸੀਨ ਉਹ ਵੀ ਇੱਥੇ ਫਿਲਮਾਇਆ ਗਿਆ
ਉਹ ਵੀ ਇੱਥੇ ਹੀ ਫਿਲਮਾਇਆ ਗਿਆ, ਬਿਲਕੁਲ ਉਹ ਇੱਥੇ ਗੱਡੀ ਰੁਕੀ ਤੇ ਇੱਥੇ ਫਿਲਮਾਇਆ ਗਿਆ ਜੀ ਸਾਰਾ।
ਜੀ।
ਹਾਂਜੀ, ਇੱਥੇ ਦਿਖਾਇਆ ਗਿਆ ਸਾਰਾ ਕੁਝ।
ਸੋ ਦੇਖ ਸਕਦੇ ਹੋ ਕਿ ਕਿੰਨੀ ਬਰੀਕੀ ਦੇ ਨਾਲ ਇਸ ਫਿਲਮ ਦੇ ਵਿੱਚ ਵੀ ਦਿਖਾਇਆ ਗਿਆ ਹੈ। ਇਹ ਹੂਬਹੂ ਇਸੇ ਤਰ੍ਹਾਂ ਇਹ ਜਿਹੜਾ ਸੀਨ ਵੀ ਇਸੇ ਤਰ੍ਹਾਂ ਇੱਥੇ ਫਿਲਮਾਇਆ ਗਿਆ ਹੈ। ਦਿਲਜੀਤ ਦਾ ਜਿਹੜਾ ਫਿਲਮ ਹੈ ਅਮਰ ਸਿੰਘ ਚਮਕੀਲਾ, ਉਸ ਫਿਲਮ ਦੇ ਵਿੱਚ ਵੀ ਇਹ ਜਿਹੜਾ ਸੀਨ ਇੱਥੇ ਫਿਲਮਾਇਆ ਗਿਆ ਤੇ ਇੱਥੇ ਦਿਖਾਇਆ ਗਿਆ ਕਿਸ ਤਰੀਕੇ ਦੇ ਨਾਲ ਉਧਰੋਂ ਜਿਹੜੇ ਲੋਕ ਆਉਂਦੇ ਨੇ ਉਹਨਾਂ ਨੂੰ ਗੋਲੀਆਂ ਮਾਰਨ, ਉਹ ਸੇਮ ਟੂ ਸੇਮ। ਤੇ ਇੱਕ ਗੱਲ ਹੋਰ ਇੱਥੇ ਮੈਂ ਦੱਸਣੀ ਚਾਹੂੰਗਾ ਕਿ ਆਹ ਜਿਹੜੀ ਤੁਸੀਂ ਸੜਕ ਦੇਖ ਸਕਦੇ ਹੋ, ਫਿਲਮ ਦੇ ਵਿੱਚ ਇੰਨੀ ਬਰੀਕੀ ਦੇ ਨਾਲ ਕੰਮ ਕੀਤਾ ਗਿਆ। ਬਾਈ ਹੋਰਾਂ ਦਾ ਇਹ ਕਹਿਣਾ ਹੈ ਕਿ ਇਹ ਜਿਹੜੀ ਸੜਕ ਹੈ ਇਸ ਦੇ ਉੱਪਰ ਮਿੱਟੀ ਪਾਈ ਗਈ ਸੀ, ਇਸ ਨੂੰ ਕੱਚਾ ਕੀਤਾ ਗਿਆ ਸੀਗਾ। ਕਿੰਨੇ ਕੁ ਦਿਨ ਜੀ ਇਹ ਰੋਡ ਬੰਦ ਰਿਹਾ ਸੀ ਫਿਰ?
ਇਹ 3-4 ਦਿਨ ਬੰਦ ਰਿਹਾ ਜੀ, ਲਗਭਗ 3-4 ਦਿਨ ਇਹ ਬੰਦ ਰੱਖਿਆ ਰੋਡ ਜੀ।
ਤੇ ਮਿੱਟੀ ਵਗੈਰਾ ਸਾਰੀ ਫਿਰ ਇੱਥੇ
ਤੇ ਆਹ ਮਿੱਟੀ ਉੱਪਰ ਪਾ ਕੇ ਤੇ ਉੱਪਰ ਸਾਰੇ ਸ਼ੋਟ ਰੋਜ਼ ਸ਼ਾਟ ਚੱਲਦੇ ਸੀ ਨਾ ਇੱਥੇ, ਆਉਣਾ ਜਾਣਾ ਪਬਲਿਕ ਦਾ ਵੀ, ਲੋਕਾਂ ਦਾ, ਉਹਨਾਂ ਦਾ ਮਿਹਨਤ ਵੀ ਲਗਾਤਾਰ ਚੱਲਦੀ ਸੀ ਤੇ ਲਗਾਤਾਰ ਕੰਮ ਉਹਨਾਂ ਨੇ ਕੀਤਾ।
ਜੀ।
3-4 ਦਿਨ ਲਗਭਗ ਕਾਫੀ ਮਿਹਨਤ ਕੀਤੀ ਉਹਨਾਂ ਨੇ ਜੀ।
ਜੀ, ਸ਼ੁਕਰੀਆ ਜੀ ਗੱਲਬਾਤ ਕਰਨ ਲਈ, ਸ਼ੁਕਰੀਆ ਸਾਨੂੰ ਸਾਡਾ ਸਾਥ ਦੇਣ ਲਈ। ਇੱਥੇ ਤੁਸੀਂ ਜੋ ਵੀ ਸਾਨੂੰ ਦੱਸਿਆ, ਦਰਸ਼ਕਾਂ ਤੱਕ ਤੁਸੀਂ ਗੱਲ ਜਿਹੜੀ ਪਹੁੰਚਦੀ ਕੀਤੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਫਿਲਮ ਦੇ ਬਾਰੇ ਹਾਂ, ਇੱਕ ਮੈਂ ਫਿਲਮ ਦੇ ਬਾਰੇ ਦੱਸਣਾ ਚਾਹੁੰਦਾ, ਇਹ ਇੱਕੋ ਇੱਕ ਜੋੜੀ ਦੇ ਉੱਪਰ ਹੈ ਜੀ, ਇਹ ਬਾਲੀਵੁੱਡ ਵਾਲੀ ਫਿਲਮ ਬਣ ਰਹੀ ਹੈ, ਬਾਲੀਵੁੱਡ ਵਾਲੇ ਇੱਥੇ ਕਰ ਰਿਹਾ। ਇਹ ਵੀ ਮਾਣ ਵਾਲੀ ਗੱਲ ਹੈ, ਸਾਡੇ ਪੰਜਾਬੀਆਂ ਲਈ ਵੀ ਮਾਣ ਵਾਲੀ ਗੱਲ ਹੈ ਕਿ ਇੱਕੋ ਇੱਕ ਸਿੰਗਰ ਪੰਜਾਬੀ ਜੋੜੀ 'ਤੇ ਬਾਲੀਵੁੱਡ ਵਾਲੀ ਫਿਲਮ ਤਿਆਰ ਕਰ ਰਿਹਾ ਅਤੇ ਬਹੁਤ ਵਧੀਆ। ਅਸੀਂ ਉਹਨਾਂ ਨੂੰ ਸ਼ੁਭ ਇੱਛਾਵਾਂ ਦਿੰਦੇ ਹਾਂ ਜੀ, ਉਹ ਵੀ ਬਿਲਕੁਲ ਵਧੀਆ ਚੱਲੇ ਫਿਲਮ, ਸਾਰਾ ਵਧੀਆ ਹੋਵੇ ਸਾਰਾ ਕੰਮ ਉਹਨਾਂ ਦਾ ਅਤੇ ਉਹਨਾਂ ਦੀ ਮਿਹਨਤ ਰੰਗ ਲਿਆਵੇ। ਅਤੇ ਬਹੁਤ ਮਿਹਰਬਾਨੀ ਤੁਹਾਡਾ ਇੱਥੇ ਆਉਣ 'ਤੇ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਵਾਸਤੇ।
ਧੰਨਵਾਦ ਜੀ।
ਸੋ ਇਹ ਸੀਗੇ ਪਿੰਡ ਦੇ ਸਰਪੰਚ ਜੀਵਨ ਜੀ, ਜਿਨ੍ਹਾਂ ਨੇ ਸਾਨੂੰ ਪ੍ਰੋਪਰ ਜਾਣਕਾਰੀ ਦਿੱਤੀ ਕਿ ਫਿਲਮ ਦੀ ਸ਼ੂਟਿੰਗ ਕਿਸ ਤਰ੍ਹਾਂ ਹੋਈ ਆ, ਕਿਸ ਤਰ੍ਹਾਂ ਸਾਰਾ ਇੱਥੇ ਅਰੇਂਜਮੈਂਟ ਕੀਤਾ ਗਿਆ ਤੇ ਉਸ ਸਮੇਂ ਦੀ ਵੀ ਗੱਲ ਸਮਝਾਈ ਗਈ ਆ ਜਦੋਂ ਚਮਕੀਲਾ ਇੱਥੇ ਅਖਾੜਾ ਲਾਉਣ ਆਇਆ ਸੀਗਾ, ਅਖੀਰਲੇ ਵੇਲੇ ਜਿੱਥੇ ਰੋਟੀ ਖਾਧੀ ਸੀ, ਜਿੱਥੇ ਚਮਕੀਲੇ ਦਾ ਪ੍ਰੋਗਰਾਮ ਸੀਗਾ, ਸਾਰੀ ਗੱਲਬਾਤ ਇਹਨਾਂ ਦੇ ਨਾਲ ਕੀਤੀ ਹੈ ਤੇ ਬਹੁਤ ਤਰੀਕੇ ਦੇ ਨਾਲ, ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਸਾਨੂੰ ਸਾਰਾ ਕੁਝ ਦੱਸਿਆ ਤੇ ਸਮਝਾਇਆ। ਕੈਮਰਾਮੈਨ ਕੁਲਦੀਪ ਦੇ ਨਾਲ ਦਵਿੰਦਰ ਮੰਡ, ਮੈਸਮਪੁਰ, Dainik Savera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।